Punjab Police ਦੇ ਮੁਲਾਜ਼ਮ ਦਾ ਖੌਫਨਾਕ ਕਾਰਾ। MALL 'ਚ ਬਾਊਂਸਰ ਦਾ ਚਾੜਿਆ ਕੁਟਾਪਾ, ਮੱਚ ਗਿਆ ਹੜਕੰਪ। ਤੇਜ਼ਧਾਰ ਹਥਿਆਰਾਂ ਨਾਲ ਵੱਢ ਦਿੱਤਾ ਅੰਗੂਠਾ, ਲੱਗੇ 30 ਦੇ ਕਰੀਬ ਟਾਂਕੇ। ਜੀ ਹਾਂ, Punjab Police ਦੇ ਇੱਕ ਮੁਲਾਜ਼ਮ ਤੇ ਗੁੰਡਾਗਰਦੀ ਕਰਨ ਦੇ, ਇੱਕ ਬਾਊਂਸਰ ਨੌਜਵਾਨ ਤੇ ਜਾਨਲੇਵਾ ਹਮਲਾ ਕਰਨ ਦੇ ਗੰਭੀਰ ਇਲਜ਼ਾਮ ਲੱਗੇ ਨੇ। ਜਾਣਕਾਰੀ ਮੁਤਾਬਕ ਪੀੜਤ ਬਾਊਂਸਰ ਨੌਜਵਾਨ ਆਪਣੇ ਦੋਸਤਾਂ ਨਾਲ ਚੰਡੀਗੜ੍ਹ ਦੇ ਸੈਂਟਰਾ MALL 'ਚ ਪਾਰਟੀ ਕਰਨ ਲਈ ਆਇਆ ਸੀ ਤੇ ਦੂਜੇ ਪਾਸੇ Punjab Police ਦਾ ਮੁਲਾਜ਼ਮ ਵੀ ਉੱਥੇ MALL 'ਚ ਮੌਜੂਦ ਸੀ। ਇਸ ਦੌਰਾਨ ਮਾਮੂਲੀ ਗੱਲ ਨੂੰ ਲੈ ਕੇ, ਇੱਕ ਸੈਲਫੀ ਲੈਣ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਬਹਿਸਬਾਜ਼ੀ ਸ਼ੁਰੂ ਹੋ ਗਈ। ਦੇਖਦੇ ਹੀ ਦੇਖਦੇ ਦੋਵਾਂ ਧਿਰਾਂ ਵਿਚਾਲੇ ਇਹ ਤਕਰਾਰ ਇੰਨੀ ਜ਼ਿਆਦਾ ਵੱਧ ਗਈ ਕਿ Punjab Police ਦੇ ਮੁਲਾਜ਼ਮ ਨੇ ਮੌਕੇ ਤੇ ਆਪਣੇ ਦੋਸਤਾਂ ਨੂੰ ਬੁਲਾ ਲਿਆ, ਜਿਨ੍ਹਾਂ ਨੇ ਆਉਂਦਿਆਂ ਸਾਰ ਨੌਜਵਾਨ ਤੇ ਧਾਵਾ ਬੋਲ ਦਿੱਤਾ। ਤੇਜ਼ਧਾਰ ਹਥਿਆਰਾਂ ਨਾਲ ਬਾਊਂਸਰ ਤੇ ਜਾਨਲੇਵਾ ਹਮਲਾ ਕਰ ਦਿੱਤਾ। ਮੁਲਜ਼ਮਾਂ ਨੇ ਕੁੱਟ-ਕੁੱਟ ਬਾਊਂਸਰ ਨੂੰ ਲਹੂ-ਲੁਹਾਨ ਕਰ ਦਿੱਤਾ, ਇੱਥੋਂ ਤੱਕ ਕਿ ਉਸਦੇ ਹੱਥ ਦਾ ਅੰਗੂਠਾ ਤੱਕ ਵੱਢ ਦਿੱਤਾ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਸੈਂਟਰਾ MALL ਦੇ ਬੇਸਮੈਂਟ 'ਚ ਇਹ ਖੂਨੀ ਖੇਡ ਖੇਡਿਆ ਗਿਆ ਹੈ। ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਮੈਂ ਬਾਊਂਸਰ ਹਾਂ ਜੀ। ਆਪਾਂ ਭਾਜੀ ਪਾਰਟੀ ਕਰਨ ਗਏ ਸੀ ਬੀ ਕਲੱਬ 'ਚ।
ਹੂੰ।
ਉੱਥੇ ਆਪਾਂ ਪਾਰਟੀ ਕਰ ਰਹੇ ਸੀ ਅਤੇ ਉੱਥੇ ਸਾਨੂੰ ਰਮਨ ਮਿਲਿਆ ਮੁੰਡਾ।
ਹੂੰ। ਅੱਛਾ।
ਠੀਕ ਹੈ ਜੀ, ਉਹ ਪਹਿਲਾਂ ਵੀ ਸਾਨੂੰ ਜਾਣਦਾ, ਮਤਲਬ ਹਾਏ ਹੈਲੋ ਕੋਈ ਜ਼ਿਆਦਾ ਨਹੀਂ ਜਾਣਦਾ। ਉੱਥੇ ਉਹਦੇ ਨਾਲ ਥੋੜ੍ਹੀ ਬਹੁਤੀ ਬਹਿਸ ਹੋਈ ਆਪਣੀ ਅਤੇ ਅੰਦਰ ਸੋਲਟ ਆਊਟ ਹੋ ਗਈ ਤੀ ਗੱਲ ਵਗੈਰਾ, ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਮੈਨੂੰ ਬਾਊਂਸਰ ਲੈ ਕੇ ਨੀਚੇ ਬਾਹਰ ਕੱਢ ਗਏ।
ਹੂੰ।
ਲਿਫਟ 'ਚੋਂ ਨੀਚੇ ਬੇਸਮੈਂਟ 'ਚ ਲੈ ਗਏ। ਉਹਨਾਂ ਨੇ ਮੈਂ ਉੱਥੇ ਛੱਡਤਾ, ਮੈਂ ਖੜ੍ਹਿਆ ਸੀ। ਇਹਨਾਂ ਨੇ ਚਾਰ ਪੰਜ ਮੁੰਡੇ ਆਏ, ਰਮਨ ਆਪਣੇ ਬੰਦੇ ਨਾਲ ਆਇਆ, ਇਹਨੇ ਗੱਡੀ 'ਚੋਂ ਕਿਰਪਾਨਾਂ ਕੱਢੀ, ਡੰਡੇ ਕੱਢੇ, ਮੇਰੇ 'ਤੇ ਅਟੈਕ ਕਰਤਾ।
ਰਮਨ ਕੌਣ ਹੈ ਇਹ?
ਰਮਨ ਇਹ Punjab Police 'ਚ ਹੈ, ਇਹ ਮੋਹਾਲੀ ਰਹਿੰਦੇ ਜੀ।
ਅੱਛਾ, ਇਹ ਦੱਸੋ ਤੁਸੀਂ ਬੇਸਮੈਂਟ 'ਚ ਕੀ ਕਰਨ ਗਏ ਸੀਗੇ? ਬੇਸਮੈਂਟ 'ਚ ਗੱਡੀ ਖੜ੍ਹੀ ਤੁਹਾਡੀ?
ਭਾਜੀ ਮੈਂ ਨਹੀਂ, ਮੇਰੀ ਗੱਡੀ ਗਰਾਊਂਡ ਫਲੋਰ 'ਤੇ ਸੀ। ਮੈਨੂੰ ਬਾਊਂਸਰ ਲੈ ਗਏ ਉੱਪਰੋਂ ਲਿਫਟ 'ਚ, ਕਹਿੰਦਾ ਚੱਲ ਚੱਲ ਚੱਲ, ਕਹਿੰਦਾ ਬਾਹਰ ਦੇਖਦੇ ਹਾਂ। ਉਹਨਾਂ ਨੇ ਮੈਨੂੰ ਬੇਸਮੈਂਟ ਛੱਡਤਾ, ਉੱਥੇ ਜਾਂਦੇ ਮੇਰੇ 'ਤੇ ਅਟੈਕ ਹੋ ਗਿਆ ਅਤੇ ਉਹ ਦੋਨੋਂ ਉੱਥੇ ਹੀ ਖੜ੍ਹੇ ਸੀ, ਨਾ ਉਹਨਾਂ ਨੇ ਮੈਨੂੰ ਛੁਡਾਇਆ।
ਕੋਈ ਬਾਊਂਸਰ ਕਿੱਥੇ ਦੇ, ਉਸ ਕਲੱਬ ਦੇ?
ਹਾਂਜੀ, ਉਸੇ ਬੀ ਕਲੱਬ ਦੇ ਸੀ। ਇੱਕ ਦਾ ਨਾਮ ਵਿੱਕੀ ਹੈ ਜੀ, ਇੱਕ ਦਾ ਬਾਦਲ ਹੈ।
ਕੋਈ ਪੁਰਾਣੀ ਦੁਸ਼ਮਣੀ ਸੀਗੀ ਇਹਨਾਂ ਨਾਲ, ਕੀ ਸੀਗਾ ਤੁਹਾਡਾ?
ਮੇਰੀ ਇਹਦੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ।
ਫਿਰ ਉਹਨੇ ਹਮਲਾ ਕਿਉਂ ਕੀਤਾ?
ਪਤਾ ਨਹੀਂ ਜੀ।
ਕਾਰਨ ਕੋਈ?
ਕਾਰਨ ਮੈਨੂੰ ਵੀ ਨਹੀਂ ਪਤਾ ਜੀ।
ਕਲੱਬ 'ਚ ਕੋਈ ਬਹਿਸ ਹੋਈ ਹੋਵੇ?
ਨੋਰਮਲ ਗੱਲਬਾਤ ਹੋਈ ਸੀ, ਬਹਿਸ ਬਸ।
ਅੱਛਾ, ਉਸ ਤੋਂ ਬਾਅਦ?
ਬਸ ਉਸ ਤੋਂ ਬਾਅਦ ਇਹਨਾਂ ਨੇ ਅਟੈਕ ਕਰਤਾ, ਅਟੈਕ ਕਰਕੇ ਭੱਜ ਗਏ। ਮੇਰਾ ਅੰਗੂਠਾ ਕੱਟ ਗਿਆ ਸੀ ਉੱਥੇ।
ਹੌਸਪੀਟਲ।
ਅੱਛਾ।
ਉਂਗਲੀਆਂ ਕੱਟ ਗਈ ਜੀ, ਬਾਜੂ 'ਚ ਫ੍ਰੈਕਚਰ ਆ ਗਿਆ, ਵਿੱਚ ਵਿੱਚ। ਹੋਰ ਮੇਰੀ ਜੀ 4.5 ਤੋਲੇ ਸੋਨੇ ਦੀ ਚੈਨ ਸੀ, ਉਹ ਲੈ ਗਏ। ਮੇਰੇ ਕੋਲ 40,000 ਰੁਪਏ ਕੈਸ਼ ਸੀ, ਉਹ ਲੈ ਗਏ। ਮੇਰਾ ਆਈਫੋਨ 15 ਪ੍ਰੋ ਸੀ, ਉਹ ਲੈ ਗਏ।
ਇਸ ਪੀੜਤ ਬਾਊਂਸਰ ਵੱਲੋਂ punjab police ਦੇ ਮੁਲਾਜ਼ਮ ਤੇ ਉਸ ਦੇ ਸਾਥੀਆਂ ਤੇ ਲੁੱਟ ਕਰਨ ਦੇ ਇਲਜ਼ਾਮ ਵੀ ਲਗਾਏ ਗਏ ਨੇ। ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਉਂਦਿਆਂ ਬਾਊਂਸਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
और चंडीगढ़ इंडस्ट्रियल एरिया MW थाना क्षेत्र का सेंट्रा MALL और इस सेंट्रा MALL की बेसमेंट में खेला गया खूनी खेल। यह खूनी खेल punjab police के एक कांस्टेबल और साथियों ने मिलकर बाउंसर पर कहर ढाया, जिस पर तेजधार हथियारों से हमला किया। इस हमले में बाउंसर का अंगूठा कट गया और उसके शरीर पर लगभग 30 से ज़्यादा टांके आए हैं और यह बाउंसर अस्पताल में उपचाराधीन है। शिकायत पुलिस को दी और पुलिस ने विभिन्न धाराओं के तहत मामला दर्ज कर आगामी जांच शुरू कर दी है। बाद क्लब में सेल्फी लेने को हुआ था, जिसके बाद जो बाउंसर है और पुलिसकर्मी और उसके साथियों के बीच में बहस हुई, लेकिन क्लब संचालक और यहां तक कि बाउंसरों ने इस मामले को रफा दफा किया और दोनों में समझौता कराया। लेकिन उसके बाद जब वह बाउंसर बेसमेंट की पार्किंग में पहुंचा तो वहां पर यह पुलिसकर्मी और उसके साथी पहले से मौजूद थे, जिन्होंने तेजधार हथियारों से इस पर हमला किया और मौके से फरार हो गए।
ਖੌਫਨਾਕ ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ, ਹੈਰਾਨ ਕਰਕੇ ਰੱਖ ਦਿੱਤਾ ਹੈ। ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਕੀ ਕਾਰਵਾਈ ਕਰਦੀ ਹੈ, ਕਦੋਂ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਕੀਤੇ ਜਾਂਦੇ ਨੇ।
देखना ये होगा कि बाउंसर द्वारा दी गई शिकायत में पुलिस ने कितनी जल्दी उन आरोपियों को सलाखों के पीछे धकेलती है। अपने सहयोगी आकाश के साथ कुलदीप, पंजाब केसरी jagbani TV, Chandigarh.